ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਪੱਤਰਕਾਰ ਨਾਲ ਮਾੜੀ ਹੋ ਗਈ ਹੈ। ਨਹਿਰ ਟੁੱਟਣ ਦੀ ਕਵਰੇਜ ਕਰਨ ਗਿਆ ਪੱਤਰਕਾਰ ਹਾਦਸੇ ਦਾ ਸ਼ਿਕਾਰ ਹੋਇਆ ਹੈ। ਦੱਸ ਦਈਏ ਕਿ ਨਹਿਰ 'ਚ ਪਾੜ ਪੈਣ ਕਰਕੇ ਫਸਲਾਂ ਦੇ ਭਾਰੀ ਪਾਣੀ ਭਰਿਆ ਸੀ। ਕਵਰੇਜ ਕਰਨ ਦੇ ਲਈ ਪੱਤਰਕਾਰ ਇੱਥੇ ਪਹੁੰਚਿਆ ਸੀ ਅਤੇ ਅਚਾਨਕ ਜਿਸ ਥਾਂ ਤੇ ਪੱਤਰਕਾਰ ਖੜਾ ਸੀ, ਉੱਥੋਂ ਦੀ ਮਿੱਟੀ ਦੱਬ ਜਾਂਦੀ ਹੈ ਅਤੇ ਉਹ ਮਿੱਟੀ ਹੇਠਾਂ ਦੱਬ ਜਾਂਦਾ ਹੈ। ਮੌਕੇ ਮੌਜੂਦਾ ਲੋਕਾਂ ਨੇ ਪੱਤਰਕਾਰ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਉੱਥੇ ਹੀ ਪੱਤਰਕਾਰ ਦੀ ਹਾਲਾਤ ਦੇ ਵਿੱਚ ਫਿਲਹਾਲ ਸੁਧਾਰ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹਾਦਸੇ ਬਾਅਦ ਪੱਤਰਕਾਰ ਭਾਈਚਾਰੇ ਦੇ ਵਿੱਚ ਹੁਣ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਇਸ ਪੱਤਰਕਾਰ ਦੀ ਸਾਰ ਲੈਣ ਕੋਈ ਵੀ ਪੁਲਿਸ ਅਤੇ ਕੋਈ ਵੀ ਇੱਕ ਅਧਿਕਾਰੀ ਨਹੀਂ ਪਹੁੰਚਿਆ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਪੱਤਰਕਾਰ ਨੂੰ ਬਾਹਰ ਕੱਢਿਆ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਨੇ ਭੱਜ ਕੇ ਮੌਕੇ ਤੋਂ ਪੱਤਰਕਾਰਾਂ ਨੂੰ ਬਾਹਰ ਕੱਢਿਆ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਤੇ ਤਸਵੀਰਾਂ ਉਹ ਹਾਦਸੇ ਦੀਆਂ ਨੇ ਜੋ ਕਿ ਨਹਿਰ ਟੁੱਟਣ ਦੀ ਕਵਰੇਜ ਕਰਨ ਲਈ ਇਹ ਪੱਤਰਕਾਰ ਗਿਆ ਹੋਇਆ ਸੀ ਅਤੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਇਸ ਹਾਦਸੇ ਦੀ ਕਵਰੇਜ ਕਰਨ ਲਈ ਇੱਥੇ ਪੱਤਰਕਾਰ ਮਿੱਟੀ ਦੇ ਪਾੜ ਦੇ ਵਿੱਚ ਫਸ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਇਸ ਨੂੰ ਬਾਹਰ ਕੱਢਿਆ। ਜ਼ਿਆਦਾ ਸਮੇਂ ਦਬੇ ਰਹਿਣ ਨਾਲ ਪੱਤਰਕਾਰ ਬੇਹੋਸ਼ ਹੋ ਗਿਆ। ਲੋਕਾਂ ਨੇ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਕਿ ਉਸ ਦੀ ਹਾਲਾਤ ਦੇ ਵਿੱਚ ਹੁਣ ਸੁਧਾਰ ਹਨ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਪੱਤਰਕਾਰ ਨਾਲ ਮਾੜੀ ਹੋ ਗਈ ਹੈ। ਨਹਿਰ ਟੁੱਟਣ ਦੀ ਕਵਰੇਜ ਕਰਨ ਗਿਆ ਪੱਤਰਕਾਰ ਹਾਦਸੇ ਦਾ ਸ਼ਿਕਾਰ ਹੋਇਆ ਹੈ। ਦੱਸ ਦਈਏ ਕਿ ਨਹਿਰ 'ਚ ਪਾੜ ਪੈਣ ਕਰਕੇ ਫਸਲਾਂ ਦੇ ਭਾਰੀ ਪਾਣੀ ਭਰਿਆ ਸੀ। ਕਵਰੇਜ ਕਰਨ ਦੇ ਲਈ ਪੱਤਰਕਾਰ ਇੱਥੇ ਪਹੁੰਚਿਆ ਸੀ ਅਤੇ ਅਚਾਨਕ ਜਿਸ ਥਾਂ ਤੇ ਪੱਤਰਕਾਰ ਖੜਾ ਸੀ, ਉੱਥੋਂ ਦੀ ਮਿੱਟੀ ਦੱਬ ਜਾਂਦੀ ਹੈ ਅਤੇ ਉਹ ਮਿੱਟੀ ਹੇਠਾਂ ਦੱਬ ਜਾਂਦਾ ਹੈ। ਮੌਕੇ ਮੌਜੂਦਾ ਲੋਕਾਂ ਨੇ ਪੱਤਰਕਾਰ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਉੱਥੇ ਹੀ ਪੱਤਰਕਾਰ ਦੀ ਹਾਲਾਤ ਦੇ ਵਿੱਚ ਫਿਲਹਾਲ ਸੁਧਾਰ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹਾਦਸੇ ਬਾਅਦ ਪੱਤਰਕਾਰ ਭਾਈਚਾਰੇ ਦੇ ਵਿੱਚ ਹੁਣ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਇਸ ਪੱਤਰਕਾਰ ਦੀ ਸਾਰ ਲੈਣ ਕੋਈ ਵੀ ਪੁਲਿਸ ਅਤੇ ਕੋਈ ਵੀ ਇੱਕ ਅਧਿਕਾਰੀ ਨਹੀਂ ਪਹੁੰਚਿਆ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਪੱਤਰਕਾਰ ਨੂੰ ਬਾਹਰ ਕੱਢਿਆ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਨੇ ਭੱਜ ਕੇ ਮੌਕੇ ਤੋਂ ਪੱਤਰਕਾਰਾਂ ਨੂੰ ਬਾਹਰ ਕੱਢਿਆ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਤੇ ਤਸਵੀਰਾਂ ਉਹ ਹਾਦਸੇ ਦੀਆਂ ਨੇ ਜੋ ਕਿ ਨਹਿਰ ਟੁੱਟਣ ਦੀ ਕਵਰੇਜ ਕਰਨ ਲਈ ਇਹ ਪੱਤਰਕਾਰ ਗਿਆ ਹੋਇਆ ਸੀ ਅਤੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਇਸ ਹਾਦਸੇ ਦੀ ਕਵਰੇਜ ਕਰਨ ਲਈ ਇੱਥੇ ਪੱਤਰਕਾਰ ਮਿੱਟੀ ਦੇ ਪਾੜ ਦੇ ਵਿੱਚ ਫਸ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਇਸ ਨੂੰ ਬਾਹਰ ਕੱਢਿਆ। ਜ਼ਿਆਦਾ ਸਮੇਂ ਦਬੇ ਰਹਿਣ ਨਾਲ ਪੱਤਰਕਾਰ ਬੇਹੋਸ਼ ਹੋ ਗਿਆ। ਲੋਕਾਂ ਨੇ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਕਿ ਉਸ ਦੀ ਹਾਲਾਤ ਦੇ ਵਿੱਚ ਹੁਣ ਸੁਧਾਰ ਹਨ।